ਅੱਜ ਅਸੀਂ ਆਏ ਆ ਪਿੰਡ ਰਟੌਲ ਰੋਹੀ, ਬਾਈ ਹਰਦੀਪ ਦੇ ਗਊਸ਼ਾਲਾ ਦੇ ਵਿੱਚ। ਵੇਖ ਸਕਦੇ ਹੋ ਸੱਜਣੋ, ਅੱਜ ਪੈਰ ਠੀਕ ਕਰਨੇ ਆ ਗਾਵਾਂ ਦੇ, ਬਹੁਤ ਜ਼ਿਆਦਾ ਖਰਾਬ ਸੀ, ਕੀੜੇ ਪਏ ਪਏ ਆ। ਵੇਖ ਸਕਦੇ ਹੋ ਖੁਰਾਂ ਦੀ ਇੰਨੀ ਪੋਜੀਸ਼ਨ ਖਰਾਬ ਆ, ਆਪਾਂ ਦਿਖਾ ਨਹੀਂ ਸਕਦੇ ਇਹਦੇ 'ਚ। ਬਹੁਤ ਕੰਮ ਖਰਾਬ ਹੋਇਆ, ਖੁਰ ਸਾਰਾ ਗਲ ਗਿਆ ਆ। ਵੇਖ ਸਕਦੇ ਹੋ, ਦੱਸਣਾ ਥੋੜ੍ਹਾ ਐ, ਪਾਣੀ ਡਿੱਗੀ ਜਾਂਦਾ ਰਹਿੰਦਾ ਵਿਚਾਰੀਆਂ ਤੇ ਅੱਖਾਂ ਦੇ ਵਿੱਚ ਦੀ ਔਖੀਆਂ। ਨਾਲ ਸਾਡੇ ਬਾਈ ਹਰਦੀਪ ਆ ਰਟੌਲ ਰੋਹੀ ਦੇ ਵਿੱਚ। ਅੱਜ ਕਿੰਨੇ ਜਾਨਵਰਾਂ ਤੇ ਕਰਨੇ ਵੀਰੇ ਪੈਰ ਠੀਕ?
ਅੱਜ ਨਾ ਯਾਰ ਦੋ ਗਊ ਆਏ ਵੀ ਆਪਾਂ ਚੱਕੀ ਸੀਗੀ ਸ਼ੂਗਰ ਖੰਡ ਮਿਲ ਦੇ ਵਿੱਚ ਸੀ, ਇਹਨੂੰ ਪ੍ਰੋਬਲਮ ਸੀ। ਆਪਾਂ ਨੂੰ ਵੀਰ ਮੇਰੇ ਪਿੰਡ ਰਟੌਲ ਦੇ ਬਿੱਟੂ ਨੇ ਦੱਸਿਆ ਸੀਗਾ।
ਅੱਛਾ ਜੀ।
ਇਹਦੇ ਬਾਰੇ 2-3 ਦਿਨ ਹੋ ਗਏ ਆ ਤੇ ਚਲੋ ਆਪਾਂ ਤੁਹਾਡੇ ਨਾਲ ਗੱਲ ਹੋਈ ਵੀਰ ਨਾਲ ਤੇ ਚਲੋ ਬਾਈ ਆ ਨਾ ਪਹਿਲਾਂ ਤੋਂ ਕਾਫੀ ਲੰਮੇ ਸਮੇਂ ਤੇ ਆਪਣੇ ਕੋਲੇ ਆ ਰਿਹਾ, 4-5 ਸਾਲ ਤੋਂ ਵੀਰ।
ਹਾਂਜੀ ਹਾਂਜੀ।
ਜਦੋਂ ਕੋਈ ਵੀ ਅਵਾਰਾ ਪਸ਼ੂ ਹੁੰਦੇ ਪ੍ਰੋਬਲਮ ਵਾਲੇ, ਤੇ ਅੱਜ ਇੱਕ ਗਾਂ ਸੀਗੀ ਜੀਰੇ ਰੋਡ ਤੇ ਹਾਈਵੇ ਤੇ ਸੀਗੀ। ਇਹ ਗਊ ਨੂੰ ਵੀ ਆਪਣੇ ਨਾ ਪੈਰਾਂ ਦੀ ਪ੍ਰੋਬਲਮ, ਤੁਰਨ ਦੀ ਬੜੀ ਦਿੱਕਤ ਸੀ ਆਪਾਂ ਨੂੰ ਰਾਤ
ਉਹ ਵੀ ਵੀਰੇ ਚੱਕ ਲਿਆਂਦੀ ਜਿਹਦੇ ਪੈਰ ਵਾਹਵਾ ਖਰਾਬ ਸੀ, ਪੈਰਾਂ 'ਚ ਰੇਸ਼ਾ ਪੈ ਗਿਆ ਸੀ।
ਹਾਂ, ਉਹ ਵੀ ਲੈ ਕੇ ਆਂਦੀ, ਉਹ ਇਹੀ ਆ ਬਈ ਜਿਹੜੀ ਆਹ ਵਾਲੀ। ਤੇ ਦੋਵਾਂ ਦਾ ਚਲੋ ਕੰਨ ਕੁੰਨ, ਬਾਕੀ ਇੱਕ ਉਹ ਕੱਲ੍ਹ ਗਊ ਚੱਕੀ ਸੇਖਮ ਪਿੰਡ ਤੋਂ, ਉਹਨੂੰ ਕਾਫੀ ਪ੍ਰੋਬਲਮ ਆ।
ਠੀਕ।
ਉਹ ਬਾਕੀ ਯਾਰ ਬਾਬੇ ਦੀ ਕਿਰਪਾ ਨਾਲ ਜੋ ਵੀ ਹੈਗਾ, ਬਾਕੀ ਆਪਾਂ ਤਾਂ ਇਹੀ ਕਹਿੰਦੇ ਜਿੰਨੇ ਵੀ ਭਰਾ ਆਪਾਂ ਨੂੰ ਵੇਖਦੇ ਨਾ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨਾ, ਜੋ ਕਿ ਇਹਨਾਂ ਲਈ ਦਾਨ ਕਰਨਾ ਚਾਹੁੰਦਾ ਕੋਈ ਸੇਵਾ।
ਹਾਂਜੀ।
ਕੋਈ ਦਾਣੇ ਦੀ, ਚਾਰੇ ਦੀ, ਫੀਡ ਦੀ, ਦਵਾਈਆਂ ਦੀ ਹਨਾ, ਜ਼ਿਆਦਾ ਸਭ ਤੋਂ ਵੱਧ ਯਾਰ ਦਵਾਈਆਂ ਦੀ ਲੋੜ ਆ।
ਆਪਣਾ ਨੰਬਰ ਬੋਲ ਦਿਓ ਜੀ ਵੀਰੇ ਇਹਦੇ 'ਚ, ਜੇ ਤੁਹਾਡੇ ਨਾਲ ਡਾਇਰੈਕਟ ਕਰ ਲੈਣ ਸਿੱਧੀ।
ਨੰਬਰ ਹੈਗਾ ਵੀਰੇ ਆਪਣਾ 77105 16505, ਪਿੰਡ ਰਟੌਲ ਰੋਹੀ।
ਇਹ ਤੇ ਚੱਲਦਾ ਵੀਰੇ ਗੂਗਲ ਪੇ ਵੀ ਇਸੇ ਤੇ ਚੱਲਦਾ?
ਨਹੀਂ, ਇਹ ਤੇ ਗੂਗਲ ਪੇ ਨਹੀਂ ਚੱਲਦਾ ਵੀਰੇ, ਇਕੱਲਾ WhatsApp ਤੇ ਚੱਲਦਾ ਇਸ ਨੰਬਰ ਤੇ।
ਠੀਕ।
ਤੇ ਹੋਰ ਬਸ ਵੀਰੇ ਵਧੀਆ ਠੀਕ ਆ। ਬਾਕੀ ਭਰਾ ਬਾਹਰ ਬੈਠੇ NRI ਭਰਾ, ਮੰਝਾਂ ਵਾਲੇ ਤੋਂ ਵੀਰ ਕਾਲਾ ਮਾਨ, ਪ੍ਰਿਤਪਾਲ ਭੋਲਾ ਸ਼ਰਮਾ ਬਾਈ, ਤੇ ਉਹਨਾਂ ਕਰਕੇ ਵੀਰੇ ਚੱਲੀ ਜਾਂਦੀ, ਵੀਰ ਹੋਣੀ ਸੇਵਾ ਭੇਜਦੇ, ਜਦੋਂ ਵੀ ਆਪਾਂ ਨੂੰ ਲੋੜ ਪੈਂਦੀ ਉਹਦੀ ਕਾਲ ਕਰੀਦੀ ਭਰਾ ਹੋਣਾਂ ਨੂੰ ਵੀ ਚਲੋ ਇਹਨਾਂ ਦੀ ਦਵਾਈ ਬੂਟੀ ਦਾ
ਹਾਂਜੀ। ਵੇਖ ਸਕਦੇ ਸੱਜਣੋ, ਬਾਈ ਆਪ ਹੀ ਸੇਵਾ ਕਰਦਾ। ਬਾਕੀ ਸੇਵਾਦਾਰਾਂ ਤੇ ਵੀ ਇੱਥੇ ਬਹੁਤ ਪ੍ਰੋਬਲਮ ਆ ਬਾਈ ਜੀ, ਤੁਸੀਂ ਆਪ ਹੀ ਖਿੱਚ ਨਾਲ ਇੱਥੇ ਆ ਜਾਇਆ ਕਰੋ ਪਿੰਡ ਰਟੌਲ ਰੋਹੀ। ਜਿਹਨੇ ਵੀ ਵੀਰ ਨੇ ਹੱਥੀਂ ਸੇਵਾ ਕਰਨੀ ਆ, ਉਹ ਹੱਥੀਂ ਸੇਵਾ ਕਰੇ ਆ ਕੇ ਆਪਦੀ, ਜਿੰਨੇ ਜੋਗੇ ਹੈਗੇ ਬਸ ਵਧੀਆ ਠੀਕ ਆ। ਕਿਉਂਕਿ ਬਾਈ ਨੇ ਜਿੰਨੇ ਵੀ ਅੱਜ ਪਸ਼ੂ ਲੰਗ ਲੁੰਗ ਮਾਰਦੇ, ਬੇਸਹਾਰਾ ਪਸ਼ੂ ਆ, ਬਾਈ ਚੁੱਕ ਕੇ ਲਿਆਉਂਦਾ। ਇਹ ਦੂਸਰੀਆਂ ਗਊਸ਼ਾਲਾ ਵਾਂਗੂ ਤਾਂ ਹੈ ਨਹੀਂ ਆ ਵੀ ਪਰਚੀ ਕਟਾਓ ਤੇ ਫੇਰ ਜਾਨਵਰ ਇੱਥੇ ਲਿਆਓ। ਬਹੁਤ ਔਖਾ ਹੋ ਜਾਂਦਾ ਤਕਰੀਬਨ ਐਡਜਸਟਮੈਂਟ ਕਰਨੀ, ਸਾਰਾ ਜੁਗਾੜਮੈਂਟ, ਪਸ਼ੂ ਨੂੰ ਦਾਣਾ ਪਾਣੀ ਦੇਣਾ, ਖੁਰਾਕ ਦੇਣੀ, ਟੀਕੇ, ਦਵਾਈਆਂ ਬੂਟੀਆਂ ਤੇ ਬਹੁਤ ਖਰਚਾ ਸੱਜਣੋ। ਬਾਈ ਦਾ ਸਹਿਯੋਗ ਵੱਧ ਤੋਂ ਵੱਧ ਕਰਿਆ ਕਰੋ, ਜੋ ਕਿ ਆਪਣੇ ਇੱਧਰਲੇ ਪਿੰਡ ਦੇ ਰਟੌਲ ਰੋਹੀ ਦੇ ਬੇਨਤੀ ਆ, ਨੇੜੇ ਨੇੜਲੇ ਜਿੰਨੇ ਵੀ ਪਿੰਡ ਮਈਆਂ ਵਾਲਾ ਹੋ ਗਿਆ, ਜਿਵੇਂ ਕਿ ਸਾਰੇ ਵੀਰ ਬਾਈ ਦਾ ਸਹਿਯੋਗ ਦਿਆ ਕਰੋ, ਕਿਉਂਕਿ ਆਪਾਂ ਗਊਸ਼ਾਲਾ ਨੂੰ ਬਹੁਤ ਹੀ ਜਿਹੜੇ ਪਸ਼ੂ ਉੱਥੇ ਗਊਸ਼ਾਲਾ 'ਚ ਜਿਹੜੇ ਸੜਕਾਂ ਛੁੜਕਾਂ ਤੇ ਫਿਰਦੇ ਆ ਬੇਸਹਾਰਾ, ਜਿਨ੍ਹਾਂ ਦੇ ਅੰਗ ਉਂਗ ਟੁੱਟ ਜਾਂਦੇ, ਉਹ ਬਾਈ ਚੱਕ ਕੇ ਲਿਆਉਂਦਾ।
ਜਾਂ ਤੁਰਦਾ ਫਿਰਦਾ ਪਸ਼ੂ ਤਾਂ ਆਪਦੇ ਦਾਣਾ ਪਾਣੀ ਖਾਈ ਜਾਊਗਾ, ਜਾਂ ਅੰਗਹੀਨ ਹੋ ਗਿਆ, ਸੱਟ ਫੇਟ ਜਿਹਦੇ ਵੱਜ ਗਈ, ਬਹੁਤ ਔਖਾ ਹੋ ਜਾਂਦਾ ਪਸ਼ੂ ਨੂੰ ਵੀ, ਉਹ ਤੜਫ ਤੜਫ ਕੇ ਫਿਰ ਸੜਕਾਂ ਤੇ ਹੀ ਰਹਿ ਜਾਂਦਾ ਸੱਜਣੋ। ਬਹੁਤ ਔਖੀ ਉਵੇਂ ਜਾਨ ਵੀ ਨਿਕਲਦੀ ਆ। ਇਸ ਤਰ੍ਹਾਂ ਆ ਜਿਹੜੇ ਜਿੰਨੇ ਪਸ਼ੂ ਆ ਬਾਈ ਕੋਲੇ ਅੰਗਹੀਨ ਆ, ਕਿਸੇ ਤੇ ਸੱਟ ਵੱਜੀ ਆ, ਕਿਸੇ ਤੇ ਕੋਈ ਚੱਕਰ ਆ, ਸਾਰੇ ਜ਼ਖਮੀ ਆ। ਤੇ ਡਾਕਟਰਾਂ ਨੂੰ ਵੀ ਬਾਈ ਨੂੰ ਇਹੀ ਬੇਨਤੀ ਆ, ਜ਼ਰੂਰ ਇੱਥੋਂ ਹੋ ਕੇ ਜਾਇਆ ਕਰਨ। ਜਿਹੜੇ ਵੀ ਬਾਈ ਆਪਣੇ ਇੱਧਰਲੇ ਏਰੀਏ ਦੇ ਆ, ਜ਼ਰੂਰ ਕੋਸ਼ਿਸ਼ ਕਰਿਆ ਕਰੋ ਦਿਨ ਦੇ ਵਿੱਚ ਭਾਵੇਂ ਦੀ ਇੱਕ ਅੱਧੀ ਵਾਰ, ਭਾਵੇਂ ਦੀ ਹਫ਼ਤੇ 'ਚ ਇੱਥੇ ਗੇੜਾ ਜ਼ਰੂਰ ਵੱਜਿਆ ਜਾਵੇ, ਕਿਉਂਕਿ ਇੱਥੇ ਤਾਂ ਅੰਗਹੀਨ ਪਸ਼ੂ ਆ, ਜ਼ਖਮੀ ਬਹੁਤ ਪਸ਼ੂ ਆ ਸੱਜਣੋ। ਇੱਥੇ ਤਾਂ ਡਾਕਟਰ ਦੀ ਜ਼ਰੂਰਤ ਹੈਗੀ ਹੈਗੀ ਆ, ਜ਼ਰੂਰੀ ਆ, ਮੈਡੀਸਨ ਇਹਨਾਂ ਦੇ ਲੱਗਦੀ ਰਵੇ, ਤੰਦਰੁਸਤ ਰਹਿਣਗੇ। ਚਾ ਠੀਕ ਆ ਜੀ, ਧੰਨਵਾਦ, thank you so ਮੱਚ। ਇੰਨੀ ਕੁ ਬੇਨਤੀ ਸੀ ਸਾਡੀ, ਜੋ ਗਾਉਂ ਨੂੰ ਪਿਆਰ ਕਰਨ ਵਾਲੇ ਗਾਵਾਂ ਨੂੰ, ਗਊਸ਼ਾਲਾ ਨੂੰ ਇਹ ਬੇਨਤੀ ਜ਼ਰੂਰ ਕਰੋ, ਸ਼ੇਅਰ ਵੀਡੀਓ ਜ਼ਰੂਰ ਕਰ ਦਿਓ। ਜੋ ਇਹ ਨੇੜੇ ਤਲਵੰਡੀ ਭਾਈ ਆ ਜੀ, ਇੱਧਰਲੇ ਬੰਨੇ ਜੀਰਾ ਰਹਿ ਗਿਆ, ਜੀਰਾ ਵੀ ਨੇੜੇ ਹੀ ਆ, ਵਿਚਾਲੇ ਆ ਜੀਰੇ ਤੇ ਤਲਵੰਡੀ ਦੇ, ਹਨਾ ਵੀਰੇ?
ਹਾਂ, ਤਲਵੰਡੀ ਦੇ ਤੇ ਜੀਰੇ ਦੇ ਸੈਂਟਰ 'ਚ, ਜ਼ਿਲ੍ਹਾ ਆਪਣਾ ਫਿਰੋਜ਼ਪੁਰ।
ਕੋਈ ਨਹੀਂ।
ਬਣਾ ਬਾ।
ਤਾਂ ਹੀ ਵੀਰੇ ਰਾਜੀ ਨਹੀਂ ਹੁੰਦੀ, ਇਹ ਲਿੱਸੀ ਹੋਈ ਜਾਂਦੀ, ਗਲੇ ਗਲ ਕੇ ਪੈ ਤਾਂ ਹੀ ਬਹਿ
ਹਾਂ, ਮੈਂ ਆਪੇ, ਮੈਂ ਤਾਂ ਆਪ ਗਾਂਹ ਕਰਾਉਣੀ ਹੁੰਦੀ, ਮੈਂ ਕਿਹੜਾ ਆਪ ਕਰਦਾ ਏ, ਭਾਂਜਿਆਂ ਨੇ ਕਰਕੇ ਦੇਣੀ ਹੁੰਦੀ ਮੇਰੇ ਨੇ।
ਅੱਛਾ ਜੀ।
ਮੈਂ ਚੁੱਪ ਕਰ।
ਉਹ ਜਿਹੜੇ ਨਵੇਂ ਨਹੀਂ ਚੱਲੇ ਹੁਣ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਸੀ ਪਿੰਡ ਰਟੌਲ ਰੋਹੀ। ਗਾਂ ਦੇ ਪੈਰ ਬਹੁਤ ਖਰਾਬ ਸੀ ਸੰਗਤੇ, ਇੰਨੇ ਖਰਾਬ ਸੀ, ਪੈਰਾਂ ਦੇ ਵਿੱਚ ਜ਼ਖਮ ਹੋਏ ਪਏ ਸੀ, ਰੇਸ਼ਾ ਬਣਿਆ ਪਿਆ ਸੀ, ਬਹੁਤ ਹੀ ਜ਼ਿਆਦਾ ਤਕਲੀਫ ਸੀ ਸੱਜਣੋ, ਬਹੁਤ ਹੀ ਔਖੀ ਸੀ ਗਾਂ। ਪਿੰਡ ਰਟੌਲ ਰੋਹੀ ਦੇ ਵਿੱਚ ਅੱਜ ਸੇਵਾ ਕਰੀ ਜਾਂਦੇ ਆ ਜਿਨ੍ਹਾਂ ਦੇ ਜ਼ਖਮ, ਅੰਗਹੀਨ ਗਊਸ਼ਾਲਾ ਸੱਜਣੋ। ਇਹ ਬਾਈ ਹਰਦੀਪ ਦੇ ਕੋਲੇ ਹੈ ਇਹਦਾ ਸਾਰਾ ਸਿਸਟਮ, ਉਹੀ ਸੇਵਾ ਕਰਦਾ ਲੱਗਾ ਰਹਿੰਦਾ। ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਕੰਮ ਖਰਾਬ ਆ। ਜਿੰਨੇ ਵੀ ਅੰਗਹੀਨ ਆ ਪਸ਼ੂ, ਜ਼ਖਮੀ ਪਸ਼ੂ, ਸਾਰੇ ਬਾਈ ਦੇ ਕੋਲੇ ਹੁੰਦੇ ਆ ਇਹ। ਬਹੁਤ ਹੀ ਜਿੰਨੇ ਵੀ ਮਾੜੀ ਹਾਲਾਤ ਦੇ ਵਿੱਚ ਜਿਹੜੇ ਜਾਨਵਰ ਨਹੀਂ ਉੱਠ ਕੇ ਖਾਣਾ ਖੂਣਾ, ਦਾਣਾ ਦੂਣਾ ਖਾ ਸਕਦੇ, ਪੱਠੇ ਪੁੱਠੇ, ਸਾਰੇ ਬਾਈ ਸੇਵਾ ਕਰਦਾ। ਆਵਾ ਹੁਣ ਸਾਫ਼ ਕਰਨ ਲੱਗੇ ਪੈਰ ਗਾਂ ਦਾ। ਬਹੁਤ ਜ਼ਿਆਦਾ ਪੋਜੀਸ਼ਨ ਡਾਊਨ ਸੀ ਵਿਚਾਰੀ, ਦੁੱਖ ਸੀ, ਤਕਲੀਫ 'ਚ ਸੀ। ਤਕਲੀਫ 'ਚ ਇੰਜ ਸੀ ਜੇ ਸੱਜਣੋ ਬੰਦਾ ਬੋਲ ਕੇ ਦੱਸ ਦਿੰਦਾ ਆ, ਇੰਜ ਐਂ ਗਾਲੀ ਜਾਂਦੀਆਂ, ਕੀ ਕਹਿ ਸਕਦੇ ਆਪਾਂ ਨੂੰ ਪਤਾ ਇੰਨਾ ਨਹੀਂ ਕੋਈ ਖਾਸ ਪਤਾ। ਇੰਸਟਾਗ੍ਰਾਮ ਹੈ ਡਗਰੂ ਵਾਲਿਆਂ ਨੇ ਸਿੰਘ ਬਣਾਉਂਦੇ ਸੋਹਣੀਏ। ਵੇਖ ਲਾ, ਕਮਾਲ ਹੀ ਸੀ ਹਨਾ।
ਚਲੋ।
ਹਰਦੀਪ ਵੀਰੇ, ਹੱਲ ਵੀ ਨਹੀਂ ਸੀ ਇਹਦਾ ਕੋਈ, ਜਿੰਨਾ ਟਾਈਮ ਪੈਰ ਨਾ ਨਾ ਬਣਦਾ, ਆਹ ਰੇਸ਼ਾ ਨਾ ਨਿਕਲਦਾ ਸਾਰਾ।
ਹੱਲ ਯਾਰ ਵੀਰੇ ਆਈਂ ਇਹਨਾਂ ਨੇ ਜਿਹੜੇ ਵਿਚਾਰੀਆਂ, ਕੀ ਯਾਰ ਇਹਨਾਂ ਕਹਿ ਸਕਦਾ ਬੰਦਾ ਇਹਨਾਂ ਨੂੰ ਵਿਚਾਰੀਆਂ ਨੂੰ, ਕਿਹੜਾ ਬੋਲਣਾ ਇਹਨਾਂ ਨੇ, ਕੁਛ ਕਹਿਣਾ ਨਹੀਂ ਕਰਨਾ ਨਹੀਂਗਾ। ਤਕਲੀਫ ਝੇਲੀ ਜਾਣੀ ਹੈ, ਤਕਲੀਫ ਹੀ ਝੇਲੀ ਜਾਣੀ ਇਹਨਾਂ ਨੇ।
ਬਿਲਕੁਲ। ਜਮਾਂ ਗਲਿਆ ਪਿਆ ਵੀਰੇ ਕੰਮ ਹੀ। ਜੀ ਆ ਵੀਰੇ, ਕੀੜੇ ਪਏ ਵੇ ਆ, ਵੇਖ।